ਦੇ ਕ੍ਰੋਸਕਿਸ ਜਿੰਨ ਬਾਰੇ ਕੀ ਆਇਆ ਹਾਲ ਦੀ ਕੀ ਜਿਸ ਜੀ ਗੁਰਬੰਦਰ ਬਾਬਾ ਸਿੰਘ ਉਹਦੇ ਪਿਆਰ ਤੇ ਉਹਦੇ ਪ੍ਰਕਰਮ ਹੋ ਰਹੇ ਮਨਜੋਤ ਤੇ ਜਿਹੜੇ ਦੋ ਬੰਦੇ ਲਈ ਜਿਹੜਾ ਲਿਖਾਇਆ ਸੀ ਸਤਵੀਰ ਸਿੰਘ ਜਾਂ ਚਨਾਤ ਹੈਗਾ ਕਿ ਜਿਸ ਬਾਲ ਸਿੰਘ ਜਾਂ ਗੁਰਬੰਦਰ ਕਰਦਾ ਤੇ ਕੁਝ ਵੀ ਅਨੁਸ਼ਾਸ਼ਕ ਉਹਦੇ ਜੋ ਹੋਣਾ ਸੀ ਜਿਹੜਾ ਮੇਨ ਕੇਸ ਮੇਨ ਐਫ ਆਈ ਆਰ ਹੈ ਉਹ ਦੇਖੀ ਕਿ ਉਹ ਗੱਦੇ ਬਾਈ ਦੇ ਵਿੱਚ ਕਈ ਸਾਲਾਂ ਨੂੰ ਜੋ ਇੱਕ ਪਤਪਦੀਪ ਸਿੰਘ بڑا ਗੁਰਮੰਦਰ ਢੇੜੀ ਦਾ ਕਰੰਸੀਗਾ ਉਹ ਵੀ ਰੈਸਟ ਕਰ ਲੈ ਤੇ ਕ੍ਰਾਸ ਕੇਜ ਦੇ ਰੈਸਟ ਸੈਂਸਤਨੀਪੇ ਤੇਸ ਫਾਲੋਅ ਮੈਂ ਰਛਦਾ ਅੱਛਾ ਕੋਈ ਰਿਕਵਰੀ ਬੜਾ ਵੀ ਹੋ ਜਾਈਏਗੀ ਮੈਂ ਹਲੇ ਜੀ ਅੱਜ ਸਿਮੂ ਨਾਲ ਕੋਚ ਪੇਸ਼ ਕਰਨ ਲਈ ਭੇਜਿਆ ਕੋਪ ਤੋਂ ਐਸੀ ਪਰਮਾਨਡ ਲੈ ਕੇ ਫਿਰ ਕੀ ਮੁੱਲੀ ਪ੍ਰਤਾਪ ਸਾਹਮਣੇ ਹੈ ਕੀ ਕਰ ਰਿਹਾ ਜਵਾਈ ਮੁੱਲੀ ਪ੍ਰਤਾਪ ਬੰਦੇ ਹੈ ਜਿਹੜਾ ਪਹਿਲਾਂ ਮੇਨ ਕੇਸ ਦੇ ਕੰਪਲੇਨਟ ਲਗੇ ਗੁਰਜੀਤ ਕੋ ਇਹਨਾਂ ਦੀ ਬੇਟੀ ਦਾ ਵਿਆਹ ਹੋਇਆ ਸੀ ਗੁਰਬਿੰਦਰ ਸਿੰਘ ਉਹਨਾਂ ਨਾਲ ਪਿਛਲੇ ਸਾਲ ਕੁਝ ਪਿਛਲੇ 3-4 ਮਹੀਨੇ ਤੋਂ ਇਹਨਾਂ ਦਾ ਆਪਸ ਵਿੱਚ ਰਿਮੈਟਰੀ ਮੈਰਿਜ ਮੂਵ ਚੱਲ ਰਿਹਾ ਸੀ ਤੇ ਕੁਝ ਮੰਦਰ ਨਹੀਂ ਗਈ ਸਿਰ ਨੂੰ ਗੁਰਜੀਤ ਕੋ ਵੀ ਬੇਟੀ ਐਸਾ ਰਿਪੋਰਟ ਕੋ ਉਹ ਆਪਣੀ ਇਥੇ ਕੀ ਕਰ ਰਿਹਾ ਹੈ ਅਰਸੋ ਜਿਹੜੀ ਜਿੱਦਾਂ ਲੜਾਈ ਹੋਈ ਹੈ ਗੁਰਵਿੰਦਰ ਜੀ ਕੁਸ਼ ਮਤਲਬ ਆਪਸ ਹੁਣ ਆਪ ਆਈ ਹੈ ਇਹਨਾਂ ਦੇ ਬੰਾਰੇ ਤੇ ਆਈ ਇਹ ਗੱਲ ਸਾਨੂੰ ਕਲੀਅਰ ਨਹੀਂ ਪਰ ਇਹ ਆਹੀ ਗੱਲ ਕਰਨ ਆਈ ਸੀ ਉਹ ਡਿਸਕਿਊਟ ਨੂੰ ਰਿਜ਼ੋਲਵ ਕਰਣਾ ਜਦੋਂ ਜੰਨਾ ਕਰ ਰਹੇ ਸੀ ਉਸ ਦੌਰਾਨ ਇਹਨਾਂ ਦੀ ਬਹਿਸ ਗੱਲ ਦੀ ਹੋ ਗਈ ਇੱਕ ਪਾਸੇ ਵੱਲੋਂ ਕੋਈ ਚਲਾਈ ਗਈ ਜੋ ਗੂਜੀ ਕੋਰੋਨਾ ਦੇ ਪੈਰ ਤੇ ਰੱਖੀ ਉਹ ਜਿਹਨਾਂ ਨਾਲ ਹੱਦ ਨਾ ਬਸੇ ਦੋ ਚਾਰ ਬੰਦੇ ਸੀਗੇ ਜਦੋਂ ਬੰਲਾ ਉੱਥੇ ਕਰਦੇ ਬਾਅਦ ਲੜਾਈ ਹੋਈ ਉਸ ਤੋਂ ਬਾਅਦ ਜਦੋਂ ਇਹ ਫਿਰ ਪੋਸਿਬਲ ਦਖਲ ਹੋਣਗੇ ਉਦੋਂ ਗੁਜੀਤ ਕੋਰ ਪਾਰਟੀ ਉਹਨਾਂ ਵੱਲੋਂ ਗੁਬਿੰਦਰ ਬਾਬੇ ਦੇ ਚਿਲ੍ਹੇ ਆਪਣੇ ਬਹੁਤ ਤੇਤੀ ਮਰੀ ਗਈ ਵਿੱਚ ਤੇ ਉਸ ਤੇ ਉਥੇ ਹਸਪਤਾਲ ਦੇ ਬਾਹਰ ਵੀ ਕੰਦਿ ਗਈ ਜਿਵੇਂ ਪੁਨਰੇ ਰਾਮ ਆਉਂਦਾ ਜਿਹਾ ਮੇਨ ਜਿਹੜਾ ਮੇਨ ਕੰਮ ਨੰਬਰ ਐਫ ਆਈ ਆਰ ਚ ਗੁਜੀਤ ਕੋਰ ਉਹਨਾਂ ਦੀ ਸਟੇਟਮੈਂਟ ਤੇ ਦੋ ਬੰਦਿਆਂ ਦੇ ਲੱਗਨੇ ਇਹ ਬਾਕੀ 4-5 ਅੰਕਸ਼ਟੀਆਂ ਜਿਹੜਾ ਕਰਾਸ ਕੇਸ ਚ ਅਗੂ ਗੋਰੀ ਤਿੰਨ ਬੰਦਿਆਂ ਦੇ ਲਈ ਨੇ ਏ ਬਾਕੀ ਅੰਦਰ ਸਾਤੇ ਵਿਅਕਤੀ